ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਇਹ ਹੋ ਰਿਹਾ ਜੀ ਆਰੀ ਵਰਕ। ਇਹ ਹਜੇ ਕੰਪਲੀਟ ਨਹੀਂ ਹੋਇਆ ਕਿਉਂਕਿ ਇਹਨੂੰ ਟਾਈਮ ਬਹੁਤ ਜ਼ਿਆਦਾ ਲੱਗਦਾ। ਇੱਕ ਇਹ ਕਾਟਨ ਬੇਸ ਤੇ ਇਹ ਹੋ ਰਿਹਾ। ਇਹ ਸਾਰੀ ਇੱਧਰ ਵੀ ਪੀਲ ਪਊਗੀ, ਇੱਧਰ ਵੀ ਨੀਚੇ ਕੱਟ ਵਰਕ ਆਊਗਾ, ਕਾਟਨ ਤੇ ਹੈ। ਇਹ ਬਹਾਦਰਪੁਰ ਵਾਲੇ ਆਪਣੇ ਜਿਹੜੇ ਕਸਟਮਰ ਸੀਗੇ, ਉਹਨਾਂ ਨੇ ਜਿਹੜੇ ਹੋਰ ਸੂਟ ਆਰਡਰ ਕੀਤੇ ਨੇ, ਉਹਨਾਂ ਨੂੰ ਪਹਿਲਾਂ ਵਾਲਾ ਆਪਣਾ ਵਰਕ ਬਹੁਤ ਹੀ ਜ਼ਿਆਦਾ ਪਸੰਦ ਆਇਆ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਚਲਦੀ ਚਲਦੀ ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ, ਤਾਂ ਉਹ ਵੀ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਜਿਹੜੇ ਉਹ ਤਿਆਰ ਕਰਾ ਸਕਣ। ਤੇ ਲਓ ਜੀ, ਇੱਕ ਕੱਲ੍ਹ ਸੌਰੀ ਵੀਡੀਓ ਨਹੀਂ ਬਣੀ ਆਪਣੇ ਤੋਂ, ਇਹ ਪੈਚ ਵਰਕ ਕੀਤਾ, ਠੀਕ ਹੈ ਜੀ। ਇਹ ਜਿਹੜਾ ਹੈਗੀ ਸ਼ਰਟ ਹੈ, ਤਾਂ ਇਹ ਬਾਟਮ ਹੈ, ਠੀਕ ਹੈ ਜੀ। ਤੇ ਇਹ ਸਲਵਾਰ ਤੇ ਕੀਤਾ ਆਪਾਂ ਜਿਹੜਾ ਹੈਗਾ ਪੈਚ ਵਰਕ ਸਲਵਾਰ ਦੇ ਉੱਪਰ ਹੈ, ਠੀਕ ਹੈ ਜੀ। ਤਾਂ ਇਹ ਜਦੋਂ ਪੂਰਾ ਸੂਟ ਰੈਡੀ ਹੋ ਗਿਆ, ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਤੁਹਾਡੇ ਨਾਲ ਇਹਦੀ ਵੀਡੀਓ ਸ਼ੇਅਰ ਕਰ ਸਕਾਂ, ਠੀਕ ਹੈ ਜੀ। ਚਲੋ ਜੀ, ਆਪਾਂ ਨਾ ਥੋੜ੍ਹਾ ਜਿਹਾ ਵਰਕ ਵੀ ਚੱਲ ਰਿਹਾ ਨਾਲ ਨਾਲ, ਤਾਂ ਸਟਿਚਿੰਗ ਦਾ ਵੀ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ ਕੰਮ, ਤੇ ਸਟਿਚਿੰਗ ਵਾਲੇ ਸੂਟ ਜਿਹੜੇ ਆਸਟ੍ਰੇਲੀਆ ਦੇ ਕਸਟਮਰ ਨੇ ਉਹਨਾਂ ਦੇ ਰੈਡੀ ਕੀਤੇ ਨੇ, ਤਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਜੋ ਜੀ। ਇੱਕ ਇਹ ਵਾਲੀ ਸ਼ਰਟ ਹੈ, ਮੀਨਸ ਜਿੱਦਾਂ ਹੈ ਨਾ, ਤਾਂ ਇਹਦੇ ਨਾਲ ਆਪਾਂ ਇਹ ਪੌਂਚੇ ਰੈਡੀ ਕੀਤੇ ਨੇ ਇਹ ਵਾਲੀ ਮਸ਼ੀਨ ਦੇ ਉੱਪਰ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਕਰਵਾ ਸਕਦੇ ਹੋ ਐਂਕਰਿੰਗ। ਆ ਲਓ ਜੀ, ਇੱਕ ਇਹ ਸੂਟ ਹੈ ਸਾਟਨ ਕਰੀਮ, ਠੀਕ ਹੈ ਜੀ। ਇਹਦੇ ਦੁਪੱਟੇ ਤੇ ਇਦਾਂ ਲੇਸ ਲਾਈ ਗਈ ਹੈ, ਠੀਕ ਹੈ ਜੀ। ਇਹਦੀ ਸਲਵਾਰ ਤੇ ਕੋਈ ਵੀ ਕੰਮ ਜਿਹੜਾ ਨਹੀਂ ਕੀਤਾ ਗਿਆ, ਕਸਟਮਰ ਨੇ ਨਹੀਂ ਕਰਵਾਇਆ। ਇਹ ਹੈ ਜਿਹੜੀ ਇਹ ਸ਼ਰਟ ਦਾ ਆਪਾਂ ਕੰਮ ਕੀਤਾ ਲੇਸ ਲਾ ਕੇ, ਇਦਾਂ ਹੀ ਇਹਦੀ ਬਾਜੂ ਕੀਤੀ ਗਈ ਹੈ, ਠੀਕ ਹੈ ਜੀ। ਮੈਂ ਪ੍ਰੈਸ ਕਰਤੇ ਸੀਗੇ, ਇਹਦੇ ਦੁਪੱਟੇ ਤੇ ਲੇਸ ਲਾਈ ਗਈ ਹੈ ਇਦਾਂ ਹੀ, ਠੀਕ ਹੈ ਜੀ। ਇਹ ਜਿਹੜਾ ਹੈਗਾ ਇਹਦੇ ਪੌਂਚਿਆਂ ਤੇ ਆਪਾਂ ਵਰਕ ਕੀਤਾ, ਐਂਕਰਿੰਗ ਕੀਤੀ ਹੈ, ਠੀਕ ਹੈ ਜੀ। ਜਿਹੜੇ ਹੈਗੇ ਸ਼ਰਟ 'ਚੋਂ ਕਲਰ ਚੱਕ ਕੇ ਉਹਦੇ ਨਾਲ ਆਪਾਂ ਜਿਹੜੀ ਹੈਗੀ ਪੌਂਚਿਆਂ ਤੇ ਐਂਕਰਿੰਗ ਕੀਤੀ ਹੈ। ਸੂਟ ਤਾਂ ਵਰਕ ਵੀ ਹੋਏ ਪਏ ਨੇ ਜੀ, ਉਹ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਤਾਂ ਫਿਰ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ। ਇਹ ਜਿਹੜਾ ਹੈਗਾ ਇਹਦੇ ਨਾਲ ਆਪਾਂ ਔਰਗੈਂਜ਼ਾ ਦਾ ਦੁਪੱਟਾ ਲਾਇਆ ਜੀ, ਠੀਕ ਹੈ। ਇਹਨੂੰ ਵੀ ਜਿਹੜੀ ਸੂਟ ਨਾਲ ਦੀ ਲੇਸ ਦਿੱਤੀ ਗਈ ਹੈ, ਠੀਕ ਹੈ ਜੀ, ਇਹ ਵਾਲੀ, ਠੀਕ ਹੈ ਜੀ। ਇਹਦੇ ਨਾਲ ਜਿਹੜਾ ਹੈਗਾ ਇਹ ਮਸਲੀਨ ਦਾ ਦੁਪੱਟਾ ਲਾਇਆ ਗਿਆ। ਇੱਕ ਇਹ ਵਾਲਾ ਸੂਟ ਹੈ, ਠੀਕ ਹੈ ਜੀ। ਇਹਦੇ ਨਾਲ ਆਪਾਂ ਜਿਹੜੀ ਹੈਗੀ ਆ ਔਰਗੈਂਜ਼ਾ ਦੀ ਲੇਸ ਲਾਈ ਹੈ। ਇਹਦੇ ਨੀਚੇ ਜਿਹੜਾ ਹੈਗਾ ਇਹ ਵਾਲੀ ਲੇਸ ਲਾਈ ਹੈ ਬਾਹਾਂ ਤੇ ਤੇ ਘੇਰੇ ਤੇ। ਆਹ ਸੂਟ ਸ਼ਾਇਦ ਤੁਹਾਡੇ ਨਾਲ ਪਹਿਲਾਂ ਵੀ ਮੈਂ ਸ਼ੇਅਰ ਕੀਤਾ ਸੀਗਾ, ਮੀਨਜ਼ ਇਹਦੇ ਤੇ ਵੀ ਜਿਹੜੀ ਐਂਕਰਿੰਗ ਕਰਕੇ ਡਿਜ਼ਾਈਨ ਕੀਤਾ ਗਿਆ ਆਹ ਵਾਲਾ, ਠੀਕ ਹੈ ਜੀ।
ਇੱਦਾਂ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਸੂਟ ਹੈ ਜੀ, ਇਹ ਵਾਲਾ ਦੁਪੱਟਾ, ਇਹ ਵਾਲਾ ਮਸਲੀਨ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ, ਜਿਹੜਾ ਇਹ ਹੈਗਾ ਬਰਬਰੀ ਦਾ ਦੁਪੱਟਾ ਰੱਖਿਆ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਫਿਨਿਸ਼ਿੰਗ ਪੱਟੀ ਲਾਈ ਹੈ, ਠੀਕ ਹੈ ਜੀ। ਜਿਹੜਾ ਇਹ ਹੈਗਾ ਸਲਵਾਰ ਹੈ, ਬਹੁਤ ਸੋਹਣਾ ਵਰਕ ਹੋਇਆ, ਬਹੁਤ ਹੀ ਜ਼ਿਆਦਾ, ਦੇਖ ਸਕਦੇ ਹੋ ਤੁਸੀਂ। ਸਲਵਾਰ ਤੇ ਆਪਾਂ ਇਸ ਤਰ੍ਹਾਂ ਤਰਪਾਈ ਕੀਤੀ ਹੈ, ਨੀਚੇ ਆਪਾਂ ਫਿਨਿਸ਼ਿੰਗ ਪੱਟੀ ਨਾਲ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ। ਇਹ ਸਲਵਾਰ ਤੇ ਆਊਗੀ ਇੱਕ ਇੱਕ ਜਿਹੜੀ ਹੈਗੀ ਹੈ। ਤੇ ਜਿਹੜੀ ਸ਼ਰਟ ਤੇ ਕਸਟਮਰ ਨੇ ਹੈਗਾ ਇਸ ਤਰ੍ਹਾਂ ਇਹਦਾ ਗਲਾ ਰਖਵਾਇਆ, ਤਾਂ ਜਿਹੜਾ ਇੱਕ ਉਸ ਸਾਈਡ ਤੇ ਇੱਕ ਉਸ ਸਾਈਡ ਤੇ ਚਾਕਾਂ ਦੇ ਮੀਨਸ ਦੋਨੇ ਘੇਰੇ ਦੇ ਫਲਾਵਰ ਜਿਹੜੇ ਪਵਾਏ ਨੇ, ਅੰਬੀਆਂ, ਠੀਕ ਹੈ ਜੀ। ਇਸ ਤਰ੍ਹਾਂ ਹੀ ਇਹ ਵੀ ਸੇਮ ਬਾਹਾਂ ਤੇ ਆ, ਸੇਮ ਹੀ ਸਲਵਾਰ ਤੇ ਆ, ਸਲਵਾਰ ਦੀ ਮੂਹਰੀ ਤੇ ਸੇਮ ਘੇਰੇ ਤੇ ਆ। ਇਹ 6 ਆਉਣਗੇ ਜੀ, ਠੀਕ ਹੈ ਜੀ। ਤਾਂ ਜਿਹੜੀ ਫੋਰ ਸਾਈਡ ਹੈਗੀ ਆ, ਇਹ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੈ, ਠੀਕ ਹੈ ਜੀ, ਲੇਸ ਟਾਈਪ। ਤੁਸੀਂ ਵੀ ਇਸ ਤਰ੍ਹਾਂ ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਕਾਟਨ ਤੇ ਵੀ ਕਰਵਾ ਸਕਦੇ ਹੋ। ਬਰਬਰੀ ਦਾ ਨਾਲ ਦੁਪੱਟਾ, ਬਹੁਤ ਹੀ ਸੋਹਣਾ ਜਿਹੜਾ ਪਿਆਰਾ ਹੈਗਾ ਸੂਟ ਬਣ ਕੇ ਰੈਡੀ ਹੋਇਆ, ਠੀਕ ਹੈ ਜੀ। ਤਾਂ ਇਹ ਉਹਨਾਂ ਦੇ ਹਸਬੈਂਡ ਆ, ਬੇਟੇ ਦੇ ਸੌਰੀ, ਪਟਕੇ ਉਹਨਾਂ ਨੇ ਰੈਡੀ ਕਰਵਾਏ ਨੇ। ਤੁਸੀਂ ਵੀ ਇਸ ਤਰ੍ਹਾਂ ਕੋਈ ਵੀ ਕਸਟਮਰ ਹੈਗਾ ਜਿਹੜਾ, ਉਹਨਾਂ ਨੇ ਜੋ ਵੀ ਤੁਸੀਂ ਆਰਡਰ ਕਰੋਗੇ ਮੀਨਸ ਉਹ ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ। ਆਪਾਂ ਜਿਹੜੇ ਹੈਗੇ ਆ ਬੇਟੇ ਦੇ ਰੁਮਾਲ ਤੇ ਸਰ ਪੂਰੀ ਤਰ੍ਹਾਂ ਐਂਕਰਿੰਗ ਕੀਤੀ ਆ, ਦੇਖੋ ਜੀ, ਆ ਲਓ ਜੀ, ਠੀਕ ਹੈ। ਤੇ ਜਿਹੜੇ ਆਪਣੇ ਨੂੰ ਮਤਲਬ ਪਹਿਲੀ ਵਾਰ ਨੇ ਹਨਾ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਚਲਦੇ ਚਲਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵਾਰ-ਵਾਰ ਕਹਿ ਰਹੇ ਹਾਂ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੋਈ ਵੀਡੀਓ ਕਿੱਦਾਂ ਦੀ ਲੱਗਦੀ ਆ। ਆਪਾਂ ਤੁਹਾਡੇ ਲਈ ਨਵੇਂ ਤੋਂ ਨਵਾਂ ਕੁਛ ਨਾ ਕੁਛ ਲੈ ਕੇ ਜ਼ਰੂਰ ਆਵਾਂਗੇ, ਠੀਕ ਹੈ ਜੀ। ਤਾਂ ਹੁਣ ਗਰਮੀ ਦਾ ਸਟੱਫ ਮੀਨਸ ਜਿਵੇਂ ਸਟਾਰਟ ਹੋ ਜਾਊਗਾ ਤਾਂ ਗਰਮੀਆਂ ਦੇ ਸੂਟਾਂ ਤੇ ਡਿਜ਼ਾਈਨਿੰਗ ਤਿਆਰ ਹੋ ਜੂਗੀ, ਠੀਕ ਹੈ। ਤਾਂ ਤੁਸੀਂ ਮੇਰੇ WhatsApp ਤੇ ਆਰਡਰ ਕਰ ਸਕਦੇ ਹੋ, WhatsApp number ਨਾਲ ਮੈਂ ਮੈਂਸ਼ਨ ਕਰੂੰਗੀ, ਠੀਕ ਹੈ ਜੀ। ਤਾਂ ਤੁਸੀਂ ਜੋ ਵੀ ਕਹੋਗੇ, ਮੀਨਸ ਜੋ ਵੀ ਸਟੱਫ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਇਹ ਵਾਲਾ ਜਾਂ ਜੋ ਵੀ ਹੈਗਾ, ਇੱਕ ਤਾਂ ਤੁਹਾਡੀ ਪਿੱਕ ਜਿਹੜੀ ਹੈਗੀ ਵਰਕ ਦੀ ਉਹ ਕਲੀਅਰ ਆਉਣੀ ਚਾਹੀਦੀ ਹੈ, ਠੀਕ ਹੈ ਜੀ। ਵਰਕ ਦੀ ਪਿੱਕ ਕਲੀਅਰ ਹੋਣੀ ਚਾਹੀਦੀ ਆ, ਤਾਂ ਹੀ ਸਾਡੀ ਸਮਝ ਦੇ ਵਿੱਚ ਤੁਹਾਡਾ ਵਰਕ ਆਊਗਾ। ਤੇ ਇਹ ਜਿਹੜਾ ਸਾਡਾ ਡਿਜ਼ਾਈਨ ਆ ਉਹ ਤਾਂ ਸਾਨੂੰ ਪਤਾ ਹੀ ਹੁੰਦਾ ਕਿੱਦਾਂ ਦਾ, ਠੀਕ ਹੈ ਜੀ। ਤਾਂ ਜਿਹੜਾ ਤੁਹਾਡਾ ਮੀਨਸ ਤੁਸੀਂ ਕਿਤੋਂ ਵੀ ਸਕਰੀਨਸ਼ਾਟ ਲੈ ਕੇ, ਇੰਸਟਾਗ੍ਰਾਮ ਤੇ ਅੱਜ ਕੱਲ੍ਹ ਕਿੰਨੇ ਬੁਟੀਕ ਦੇ ਨਾ ਪੇਜ ਬਣੇ ਹੋਏ ਆ, ਕਿਸੇ ਤੋਂ ਵੀ ਲੈ ਕੇ ਡਿਜ਼ਾਈਨਿੰਗ ਤੁਸੀਂ ਸਾਨੂੰ ਪਿਕ ਸੈਂਡ ਕਰ ਸਕਦੇ ਹੋ। ਬਟ ਜਿਹੜੀ ਪਿਕ ਹੈਗੀ ਆ ਉਹ ਕਲੀਅਰ ਹੋਣੀ ਚਾਹੀਦੀ ਤਾਂ ਜੋ ਸਾਡੀ ਸਮਝ ਦੇ ਵਿੱਚ ਆ ਸਕੇ, ਠੀਕ ਹੈ ਜੀ। WhatsApp ਤੇ ਆਰਡਰ ਦੇ ਸਕਦੇ ਹੋ। ਤਾਂ ਜਿਹੜੀ ਹਾਫ ਪੇਮੈਂਟ ਹੈ ਉਹ ਪਹਿਲਾਂ ਲਿੱਤੀ ਜਾਊਗੀ ਬੁਕਿੰਗ ਕਰਨ ਤੋਂ, ਹਾਫ ਪੇਮੈਂਟ ਬਾਅਦ 'ਚ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।